ਬਾਹਰ ਜਾਣ ਤੋਂ ਪਹਿਲਾਂ ਜਾਗਰੂਕ ਹੋਣਾ ਕਿੰਨਾ ਜ਼ਰੂਰੀ ਹੈ ਔਰ ਤੁਹਾਡੇ ਵਰਗੇ, ਜੇ ਮੈਂ ਤਾਰੀਫ ਕਰ ਦਵਾਂ, ਇੱਕ ਰਾਈਟ ਕੰਸਲਟੈਂਟ ਕੋਲ ਆਉਣਾ ਕਿੰਨਾ ਜ਼ਰੂਰੀ ਹੈ?
ਰਮਨ ਸਾਹਿਬ, ਬਹੁਤ ਜ਼ਿਆਦਾ ਜ਼ਰੂਰੀ ਆ ਔਰ ਅਸੀਂ ਚੀਜ਼ਾਂ ਨੂੰ ਇਗਨੋਰ ਕਰਦੇ ਹਾਂ। ਅਸੀਂ ਬੇਸਿਕਲੀ ਜਦੋਂ ਤੁਸੀਂ ਵੀਜ਼ਾ ਲਈ ਜਾਂਦੇ ਹੋ, ਵੀਜ਼ਾ ਕੋਈ ਸ਼ਾਪਿੰਗ ਨਹੀਂ ਹੈਗੀ ਕਿ ਅਸੀਂ ਜਿੱਥੇ ਆਫਰ ਲੱਗੀ ਆ ਅਸੀਂ ਉੱਥੇ ਫਟਾਫਟ ਭੱਜ ਜਾਈਏ। ਔਰ ਕਿਤੇ ਨਾ ਕਿਤੇ ਫਾਈਨਾਂਸਰਸ ਦਾ ਕਬਜ਼ਾ ਹੌਲੀ ਹੌਲੀ ਇਸ ਇੰਡਸਟਰੀ 'ਚ ਹੋਈ ਜਾਂਦਾ ਹੈ ਕਿ ਪੈਸੇ ਦੀ ਗੇਮ ਜ਼ਿਆਦਾ ਹੋਈ ਜਾਂਦੀ, ਬਟ ਅਸਲ ਦੇ ਵਿੱਚ ਜਾਣਕਾਰੀ ਹਾਸਲ ਕਰਨ ਦੀ ਕਿਉਰਿਓਸਿਟੀ ਲੋਕਾਂ ਦੇ ਵਿੱਚ ਵੀ ਹੈ ਨਹੀਂ ਹੈ। ਅਸੀਂ ਉਹਨੂੰ ਜਾਦੂ ਨਾਲ ਜੋੜ ਕੇ ਵੇਖਦੇ ਹਾਂ ਕਿ ਜਿੱਦਾਂ ਕੋਈ ਜਾਦੂ ਦੀ ਚੀਜ਼ ਆ ਗਈ ਤਾਂ ਉਹਨੇ ਸਾਡਾ ਦੁਨੀਆ ਬਦਲ ਦੇਣੀ ਹੈ। ਵੀਜ਼ੇ ਨੂੰ ਹਾਲੇ ਅਸੀਂ ਇਸ ਤਰੀਕੇ ਨਾਲ ਸਮਝਦੇ ਹਾਂ। ਜਦੋਂ ਵੀਜ਼ੇ ਨੂੰ ਅਸੀਂ ਸਾਡੇ ਲਈ ਜ਼ਰੂਰਤ ਲਈ ਸਮਝਾਂਗੇ, ਸਾਨੂੰ ਪਤਾ ਹੋਵੇ ਕਿ ਮੈਂ ਜਾਣਾ ਕਿੱਥੇ ਹੈ, ਮੈਂ ਪਹੁੰਚਣਾ ਕਿੱਥੇ ਹੈ, ਮੈਂ ਜਿਹੜੇ ਮੁਲਕ ਜਾਣਾ ਉਹਨੂੰ ਮੈਂ ਕਦੀ ਮੈਪ ਤੇ ਸਟੱਡੀ ਕੀਤਾ ਹੋਵੇ, ਜਿਹੜੀ ਮੈਂ ਸਿਟੀ ਜਾਣਾ ਮੈਨੂੰ ਉਹਦਾ ਪਤਾ ਦਿਸਦਾ ਹੋਵੇ ਵੀ ਉੱਥੇ ਪਾਪੂਲੇਸ਼ਨ ਕਿੱਦਾਂ ਦੀ ਹੈ, ਉੱਥੇ ਲੋਕ ਕਿੱਦਾਂ ਦੇ ਨੇ, ਜਿਹੜੇ ਮੈਂ ਕਾਲਜ ਯੂਨੀਵਰਸਿਟੀ ਜਾਣਾ ਮੈਨੂੰ ਉਹਦੇ ਬਾਰੇ ਕਿੰਨਾ ਕੁ ਪਤਾ ਆ। ਇਹ ਸਾਡਾ ਹਾਲੇ ਸਬਜੈਕਟ ਨਹੀਂ ਲੱਗਦਾ ਐਜ਼ ਅ ਸਟੂਡੈਂਟਸ, ਐਜ਼ ਅ
ਤੇ ਮਤਲਬ ਜਿਹੜੇ ਇੰਨੇ ਜ਼ਿਆਦਾ ਮਾਲੀ ਵਸੀਲੇ ਜੁਟਾ ਕੇ ਉੱਥੇ ਜਾਣਾ, ਅਸੀਂ ਜਦੋਂ 25 ਲੱਖ, 30 ਲੱਖ, ਹੁਣ ਤਾਂ ਰਿਕੁਆਇਰਮੈਂਟ ਵੀ ਪਿੱਛੇ ਤੁਸੀਂ ਅਕਸਰ ਸ਼ੇਅਰ ਕਰਦੇ ਆ ਰਹੇ ਹੋ, ਕਿਤੇ $10,000 ਰਿਜ਼ਰਵ ਬੈਂਕ ਨਾਲ, ਕਿਤੇ 20,600 ਤੇ ਪਹੁੰਚ ਗਏ ਨੇ।
ਜੀ। ਜੀ, ਵੱਧ ਗਈ ਹੈ, ਹੁਣ 20,635 ਹੋ ਗਿਆ ਜੀ।
ਇੰਨੇ ਉਸ ਤੋਂ ਵੀ ਜ਼ਿਆਦਾ ਕਿਤੇ ਪੈਸੇ ਹੋਰ ਕਮਿਟ ਕਰਨੇ ਪੈਣੇ ਪਹਿਲਾਂ, ਉਹਦੇ ਬਾਵਜੂਦ ਅਸੀਂ ਵੀਜ਼ੇ ਨੂੰ ਲੋਟਰੀ ਮੰਨੀ ਜਾ ਰਹੇ ਹਾਂ।
ਰਮਨ ਜੀ, ਅਸਲ 'ਚ ਕੀ ਹੈ ਕਿ ਜਿਹੜੀ ਤੁਸੀਂ ਸੋਚੋ ਇਹ ਪ੍ਰੀਮੀਅਮ ਬਾਇੰਗ ਆ, ਜਿੱਦਾਂ ਤੁਸੀਂ ਆਮ ਫੋਨ ਦੀ ਥਾਂ ਤੇ ਤੁਸੀਂ ਐਪਲ ਦਾ ਫੋਨ ਖਰੀਦਿਆ ਜਾਂ ਤੁਸੀਂ ਪ੍ਰੀਮੀਅਮ ਲਗਜ਼ਰੀ ਵਾਲੀ ਚੀਜ਼ ਆ ਕਿ ਇੱਕ ਨਾਰਮਲ ਸਟੂਡੈਂਟ ਦੀ ਫੀਸ ਤੋਂ 10 ਗੁਣਾ ਵੱਧ ਇੰਟਰਨੈਸ਼ਨਲ ਸਟੂਡੈਂਟ ਫੀਸ ਦਿੰਦਾ ਆ,
ਜਿਹੜਾ ਕੈਨੇਡਾ ਦਾ ਲੋਕਲ ਸਟੂਡੈਂਟ ਦੇ ਰਿਹਾ ਔਰ ਜਿਹੜਾ ਫੋਰਨ ਸਟੂਡੈਂਟ ਦੇ ਰਿਹਾ।
ਉਸ ਤੋਂ 10 ਗੁਣਾ। ਯੈਸ, ਆਮ ਸਟੂਡੈਂਟ ਦੀ ਤੁਸੀਂ ਲਗਜ਼ਰੀ ਦੀ ਐਜੂਕੇਸ਼ਨ 'ਚ ਜਾ ਰਹੇ ਹੋ, ਪਰ ਉਹਦੇ ਬਾਵਜੂਦ ਵੀ ਅਸੀਂ ਇੰਨਾ ਮਹਿੰਗਾ ਸਪੈਂਡ ਕਰਨ ਜਾ ਰਹੇ ਹਾਂ। ਉਹਦੇ ਬਾਵਜੂਦ ਵੀ ਸਾਨੂੰ ਇਹ ਜਿਹੜੀ ਜਾਣ ਦਾ ਸਫ਼ਰ ਹੈ ਅਸੀਂ ਸਿਰਫ ਰੁਜ਼ਗਾਰ ਤੱਕ ਸੋਚ ਕੇ ਰੱਖ ਲਿਆ ਹੈ। ਔਰ ਇਹੀ ਪ੍ਰੋਬਲਮ ਹੈ ਸਭ ਤੋਂ ਵੱਡੀ ਕਿ ਸਾਡੇ ਜਿੰਨੇ ਬੱਚੇ ਜਾਂਦੇ ਨੇ ਉਹ ਇੱਥੋਂ ਜਾਂਦੇ ਚੰਗੀਆਂ ਪੜ੍ਹਾਈਆਂ 'ਚ ਨੇ, ਬਟ ਤੁਸੀਂ ਦੇਖੋ ਬਾਹਰ ਤਕਰੀਬਨ ਕੈਨੇਡਾ ਦੀ ਅਗਰ ਗੱਲ ਕਰੋਗੇ ਹਰ ਸਟੂਡੈਂਟ ਨੂੰ ਇੱਕ ਵਾਰੀ ਲਾਈਫ ਟਰਾਲਾ ਚਲਾਉਣਾ ਪੈਂਦਾ ਹੈ। ਜੇ ਅਸੀਂ ਸਕਿਲਡ ਕੈਟਾਗਰੀ ਦੀ ਗੱਲ ਕਰੀਏ ਤਾਂ ਉਹ ਜਿੰਨੇ ਵੀ ਬੱਚੇ ਜਾਂਦੇ ਨੇ ਸਾਰੇ ਲੇਬਰ ਕਾਈਂਡ ਆਫ ਜੌਬਸ ਵਿੱਚ ਫਸੇ ਨੇ। ਸੋ ਅਗਰ ਅਸੀਂ ਇੱਥੋਂ ਜਾਗਰੂਕ ਹੋ ਕੇ ਜਾਵਾਂਗਾ ਫਿਰ ਹੀ ਉੱਥੋਂ ਦਾ ਟ੍ਰੈਂਡ ਬਦਲੂਗਾ, because ਹਾਲੇ ਅਸੀਂ ਉੱਥੋਂ ਦੀਆਂ ਲੇਬਰ ਵਾਲੀਆਂ ਜੌਬਸ ਨੂੰ ਇੱਥੋਂ ਦੀਆਂ ਵਾਈਟ ਕਾਲਰ ਜੌਬਸ ਨਾਲ ਕੰਪੇਅਰ ਕਰਦੇ ਹਾਂ। ਪਰ ਤੁਸੀਂ ਸੋਚੋ ਜਦੋਂ ਉੱਥੋਂ ਦੀਆਂ ਚੰਗੀਆਂ ਜੌਬਸ ਇਹਨਾਂ ਨੂੰ ਮਿਲਣਗੀਆਂ, ਫਿਰ ਸਟੂਡੈਂਟ ਮੈਂ ਆਪਣੀ ਲਾਈਫ ਦੇ ਵਿੱਚ $600 ਇੱਕ ਘੰਟੇ ਦੇ ਵੀ ਲੈਂਦੇ ਵੇਖੇ ਆ।
ਤੁਸੀਂ ਜਿਹੜੇ ਤੁਹਾਡੇ ਜ਼ਰੀਏ ਗਏ ਨੇ?
ਜੀ ਜੀ, ਨਹੀਂ ਜ਼ਰੂਰੀ ਨਹੀਂ ਮੇਰੇ ਜ਼ਰੀਏ ਹੀ, ਮੀਨਸ ਜਿਹੜੇ ਸਟੂਡੈਂਟ ਜਿਹੜੇ ਸਕਿਲਡ ਜੌਬਸ ਵਿੱਚ ਲੱਗੇ ਨੇ, ਕੁਆਲਿਟੀ ਪ੍ਰੋਫੈਸ਼ਨਲਸ ਨੇ, ਜਿਹੜੇ ਕੋਈ ਪ੍ਰੋਬਲਮ ਸੋਲਵਿੰਗ ਦੇ ਉੱਪਰ ਹੈ, ਸੋ ਉਹਨਾਂ ਨੂੰ ਕੰਪਨੀਆਂ ਜਦੋਂ ਜਾਂਦੇ ਨੇ ਇੱਕ ਘੰਟੇ ਦੇ $600 ਤੱਕ ਮਿਲਦੇ।
ਸਕਿੱਲ ਜੌਬ।